ਹਾਂਜੀ ਮੈਡਮ, ਕੀ ਨਾਮ ਜੀ?
ਮੋਨਿਕਾ ਵੋਹਰਾ।
ਤੇ ਕੀ ਹੋਇਆ ਤੁਹਾਡਾ ਬੇਟਾ?
ਬੇਟੇ ਨੂੰ ਚਾਰ ਮਹੀਨੇ ਪਹਿਲਾਂ ਕੈਨੇਡਾ ਭੇਜਿਆ ਸੀ ਸਰੀ ਸਟੱਡੀ ਵੀਜ਼ਾ ਲਈ, ਸਟੱਡੀ 'ਤੇ ਗਿਆ ਸੀ। ਹਸਬੈਂਡ ਮੇਰੇ ਹੈ ਨਹੀਂ ਆ, ਸੱਤ ਸਾਲ ਹੋ ਗਏ ਉਹਨਾਂ ਦੀ ਡੈਥ ਨੂੰ। ਬੜੀ ਮੁਸ਼ਕਲ ਕੁਛ ਜੋ ਵੀ ਹੀ ਮੇਰੇ ਕੋਲ ਜਮ੍ਹਾਂ ਪੂੰਜੀ ਖਰਚ ਕਰਕੇ, ਕੁਛ ਕਰਜ਼ੇ ਲੈ ਕੇ ਉਹਨੂੰ ਭੇਜਿਆ ਤਾਂ ਕਿ ਕੱਲ੍ਹ ਨੂੰ ਉਹਦੇ ਚੰਗੇ ਫਿਊਚਰ ਲਈ। ਇੱਕ ਛੇ ਮਈ ਨੂੰ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਿ ਉਹ ਸੁੱਤਾ ਹੀ ਨਹੀਂ ਉੱਠਿਆ।
ਕੀ ਨਾਮ ਸੀ ਬੇਟੇ ਦਾ?
ਸੰਯਮ ਵੋਹਰਾ।
ਕਿੰਨੇ ਸਾਲ ਦਾ ਸੀ?
ਵੀਹ ਸਾਲ ਦਾ।
ਠੀਕ ਹੈ।
ਕਿਹੜੀ ਜਗ੍ਹਾ ਤੇ ਭੇਜਿਆ ਸੀ?
ਕੈਨੇਡਾ, ਸਰੀ।
ਠੀਕ ਹੈ।
ਅਤੇ ਹੁਣ ਮੈਨੂੰ ਬਸ ਇਹੀ ਹੈ ਕਿ ਉੱਥੇ ਜਦੋਂ ਮੈਂ ਇਹੀ ਕਿਹਾ ਕਿ ਚਲ ਜੋ ਹੁਣ ਮੈਂ ਆਪਣੇ ਬੇਟੇ ਨੂੰ ਇੱਕ ਅਖੀਰਲੀ ਵਾਰ ਵੇਖਣਾ ਚਾਹੁੰਦੀ ਹਾਂ, ਉਹਨੂੰ ਇੱਥੇ ਲਿਆਇਆ ਜਾਏ ਤਾਂ ਕਿ ਅਸੀਂ ਆਪਣੇ ਇੱਕ ਰੀਤੀ ਰਿਵਾਜ਼ਾਂ ਦੇ ਹਿਸਾਬ ਨਾਲ ਜੋ ਵੀ ਉਹਦਾ ਅੰਤਮ ਹੁੰਦੀਆਂ ਰਿਚੁਅਲਸ ਉਹ ਆਪਾਂ ਪੂਰੀਆਂ ਕਰ ਸਕੀਏ। ਬਟ ਜਦੋਂ ਅਸੀਂ ਉੱਥੇ ਪਤਾ ਕੀਤਾ ਤਾਂ ਉਹ ਬਹੁਤ ਜ਼ਿਆਦਾ ਖਰਚਾ ਪੱਚੀ ਤੋਂ ਤੀਹ ਲੱਖ ਰੁਪਈਆ, ਜੋ ਕਿ ਮਤਲਬ ਮੇਰੇ ਵੱਸੋਂ ਬਾਹਰ ਆ। ਮੈਂ ਉਹ ਵੀ ਸੋਚਿਆ ਚਲੋ ਅਸੀਂ ਉਹ ਵੀ ਨਹੀਂ ਕਰ ਸਕਦੇ। ਮੈਂ ਇਹ ਸੋਚਿਆ, ਬੇਟੇ ਨੂੰ ਕਿਹਾ, ਉੱਥੇ ਵੱਡਾ ਬੇਟਾ ਉੱਥੇ ਉਹਦਾ ਵੱਡਾ ਬ੍ਰਦਰ, ਮੈਂ ਉਹਨੂੰ ਇਹ ਕਿਹਾ ਕਿ ਤੂੰ ਜੋ ਵੀ ਆ ਤੂੰ ਉੱਥੇ ਉਹਦਾ ਦੇਖ ਲੈ, ਉੱਥੇ ਹੀ ਫਿਰ ਆਪਾਂ ਕਰ ਦਿੰਦੇ ਹਾਂ, ਕਿਉਂਕਿ ਸਾਡੀ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਅਸੀਂ ਇੰਨੇ ਪੈਸੇ ਖਰਚ ਕਰ ਸਕੀਏ। ਜਦੋਂ ਉਹਨੇ ਉੱਥੇ ਪਤਾ ਕੀਤਾ, ਉੱਥੇ ਵੀ ਉਹ ਸੱਤ ਤੋਂ ਅੱਠ ਹਜ਼ਾਰ ਡੋਲਰ ਕਹਿ ਰਹੇ ਆ। ਉਹ ਵੀ ਮੇਰੀ ਕੋਈ ਗੁੰਜਾਇਸ਼ ਨਹੀਂ ਹੈ, ਕਿਉਂਕਿ ਮੇਰੇ ਕੋਲ ਜੋ ਵੀ ਸੀਗਾ, ਮੈਂ ਸਿੰਗਲ ਮਦਰ ਹਾਂ, ਮੇਰੇ 'ਤੇ ਪਹਿਲਾਂ ਹੀ ਇੰਨੀਆਂ ਜ਼ਿੰਮੇਵਾਰੀਆਂ, ਹਸਬੈਂਡ ਮੇਰੇ ਪਹਿਲਾਂ ਹੀ ਨਹੀਂ ਆ, ਅਤੇ ਮੈਂ ਸਿੰਗਲ ਮਦਰ ਹੋ ਕੇ ਬੜੀ ਮੁਸ਼ਕਿਲਾਂ ਨਾਲ ਕਿ ਆਪਣਾ ਬੱਚਿਆਂ ਨੂੰ ਭੇਜਿਆ ਤਾਂ ਕਿ ਕੱਲ੍ਹ ਨੂੰ ਚਲੋ ਕੋਈ ਚੰਗੇ ਦਿਨ ਆਉਣਗੇ ਕੁਛ।
ਬਟ ਉਸ ਤੋਂ ਪਹਿਲਾਂ ਹੀ ਇਹ ਚੀਜ਼ ਹੋ ਗਈ ਹੈ। ਅਤੇ ਹੁਣ ਮੇਰੀ ਬਸ ਸਰਕਾਰ ਅੱਗੇ ਬੇਨਤੀ ਹੈ, ਆਪਣੇ ਸੀ ਐਮ ਸਾਹਿਬ ਅੱਗੇ, ਪੀ ਐਮ ਸਾਹਿਬ ਅੱਗੇ, ਕਿ ਜੋ ਵੀ ਇਸ ਸਿਲਸਿਲੇ 'ਚ ਜਿਸ ਤਰ੍ਹਾਂ ਵੀ ਮਦਦ ਉਹ ਕਰ ਸਕਦੇ ਆ ਮੇਰੀ ਕਰਨ, ਤਾਂ ਕਿ ਮੈਂ ਆਪਣੇ ਬੱਚੇ ਨੂੰ ਇੱਕ ਆਖਰੀ ਟਾਈਮ ਵੇਖ ਸਕਾਂ। ਬਸ ਮੇਰੀ ਤਾਂ ਇਹੀ ਬੇਨਤੀ ਹੈ।
ਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਂ ਅਸ਼ਵਨੀ ਕੁਮਾਰ ਹੈ ਜੀ।
ਜੀ, ਕੀ ਹੋਇਆ ਕੀ ਬੇਟੇ ਨਾਲ?
ਬੇਟੇ ਨਾਲ ਭਾਜੀ ਬਸ ਕਹਿੰਦੇ ਆ ਵੀ ਰਾਤੀ ਰੋਟੀ ਉੱਥੇ ਖਾ ਕੇ ਆਏ ਨੇ ਅਤੇ ਉਹਦੇ ਜਿਹੜੇ ਫਰੈਂਡਸ ਨੇ ਜਿਹਨਾਂ ਨਾਲ ਰਹਿੰਦਾ ਸੀ, ਉਹ ਅੰਦਰ ਸੌਂ ਗਏ ਨੇ। ਇਹ ਕਹਿੰਦਾ ਮੈਨੂੰ ਤਲਖੀ ਲੜਦੀ, ਇਹ ਥੋੜ੍ਹਾ ਜਿਹਾ ਬਰਾਂਡੇ 'ਚ ਪੈ ਗਿਆ। ਜਦੋਂ ਸਵੇਰੇ ਉੱਠਿਆ, ਉਹਨੂੰ ਉਠਾਇਆ ਤਾਂ ਉਹ ਹੈ ਹੀ ਨਹੀਂ।
ਕਿੰਨੇ ਭੈਣ ਭਰਾ ਹੈਗੇ ਸੀ?
ਕਿੰਨੀ ਤਰੀਕ?
ਇਹ ਦੋ ਭਰਾ ਸੀ ਜੀ ਬਸ।
ਤੇ ਕਿੰਨਾ ਟਾਈਮ ਪਹਿਲਾਂ ਗਏ ਸੀ ਬਾਹਰ?
ਇਹ ਅੱਠ ਜਨਵਰੀ ਪੱਚੀ ਨੂੰ ਗਿਆ ਵਾ ਅਤੇ ਪੰਜ ਛੇ ਮਈ ਨੂੰ ਉੱਥੇ ਉਹਦੀ ਡੈਥ ਹੋ ਗਈ ਹੈ।
ਛੇ ਮਈ।
ਚਾਰ ਮਹੀਨੇ ਚਾਰ ਮਹੀਨੇ ਲਗਭਗ।
ਪੜ੍ਹਾਈ ਕਿਸ ਕੰਮ ਲਈ ਬਾਹਰ ਗਏ ਸੀ?
ਇਹ ਸਟੱਡੀ ਬੇਸ 'ਤੇ ਗਿਆ ਸੀ ਜੀ।
ਠੀਕ ਹੈ, ਹੁਣ ਕੀ ਮੰਗ ਕੀ ਕਰਦੇ?
ਮੰਗ ਇਹ ਕਰਦਾ ਵੀ ਉਹਦਾ ਵੇਖੋ, ਪਹਿਲੇ ਫਾਦਰ ਸਾਹਿਬ ਉਹਦੇ ਹੈ ਨਹੀਂ ਗੇ, ਉਹਨਾਂ ਦੀ ਡੈਥ ਹੋ ਗਈ ਆ। ਅਜੇ ਤਾਂ ਉਹ ਝਟਕਾ ਨਹੀਂ ਭੁੱਲਿਆ ਅਤੇ ਇਹ ਦੂਜਾ ਝਟਕਾ ਲੱਗ ਗਿਆ। ਜੋ ਕੁਛ ਹੈ ਸੀ ਕੁਛ ਸਾਰੇ ਆਪਾਂ ਮਦਦ ਮੁਦਦ ਕਰਕੇ ਭੇਜਿਆ, ਕੁਛ ਫਿਰ ਕਰਜ਼ੇ ਲਏ, ਕਰਜ਼ੇ ਜਿਹੜੇ ਕਿ ਅਜੇ ਵੀ ਦੇਣ ਵਾਲੇ ਬੜੇ ਨੇ। ਅਤੇ ਆਸ ਤਾਂ ਇਹੋ ਸੀ ਵੀ ਚਲੋ ਜਾਏਗਾ, ਕਮਾਏਗਾ ਅਤੇ ਆਪਣਾ ਕਰਜ਼ੇ ਲਾਵਾਂਗੇ, ਅਗਾਂਹ ਦੀ ਜੀਵਨ ਜਿਹੜਾ ਖੁਸ਼ਹਾਲੀ ਬਣਾਵਾਂਗੇ, ਪਰ ਉਹ ਪਰਮਾਤਮਾ ਨੂੰ ਨਹੀਂ ਮਨਜ਼ੂਰ ਹੋਇਆ।
ਸਰਕਾਰ ਨੂੰ ਕੀ ਮੰਗ ਕਰਦੇ?
ਸਰਕਾਰ ਵੀ ਇਹੋ ਮੰਗ ਕਰਦੇ ਹਾਂ ਵੀ ਚਲੋ ਇੱਕ ਮਾਂ ਦਾ ਫਰਜ਼ ਹੁੰਦਾ ਵੀ ਬੱਚੇ ਨੂੰ ਆਖਰੀ ਵਾਰ ਦੇਖਣਾ, ਵੀ ਚਲੋ ਜੇ ਉਹ ਸਾਡੀ ਬੋਡੀ ਲਾਉਣ ਦੇ ਵਿੱਚ ਮਦਦ ਕਰਨ ਤਾਂ ਅਸੀਂ ਬੜੇ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਹ ਅਫੋਰਡ ਨਹੀਂ ਕਰ ਸਕਦੀ, ਕਿਉਂਕਿ ਉੱਥੇ ਖਰਚਾ ਬਹੁਤ ਹੈ।
ਠੀਕ।
ਉੱਥੇ ਦੇ ਸੰਸਕਾਰ ਲਿਆਉਣ ਨੂੰ ਛੱਡੋ, ਸੰਸਕਾਰ ਕਰਨ ਦਾ ਵੀ ਖਰਚਾ ਬਹੁਤ ਹੈ।